ਹਾਂ ਵੀ ਸੱਜਣੋ, ਜਿਹੜਾ ਗਾਣੇ ਵਾਲੇ ਨੇ ਕਿਹਾ ਨਾ ਸੱਠ ਲੱਖ ਲਾਤਾ ਦਿਨਾਂ ਦੀ ਵਛੇਰੀ ਤੇ, ਸਾਲ ਨੂੰ ਕਰੋੜ ਪੱਕਾ ਵੱਟ ਤੇ ਪਿਆ। ਇਹ ਵੱਟ ਤੇ ਫੇਰ ਪੈਂਦਾ ਜੇ ਪਹਿਲਾਂ ਸ਼ੌਂਕ ਰੱਖਣਾ ਪੈਂਦਾ।
ਹਾਂ ਵੀ ਸੱਜਣੋ, ਗੱਲ ਇਹ ਆ ਵੀ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਇਧਰ ਦਰਸ਼ਨ ਢਿੱਲੋਂ ਤੇ ਪਿੰਡ ਕੋਠਾ ਗੁਰੂ ਵੱਡਾ ਗਵਾੜ, ਤੇ ਦਰਸ਼ਨ ਢਿੱਲੋਂ ਤੇ ਜੀਤਾ ਢਿੱਲੋਂ ਤੇ ਦਰਸ਼ਨ ਯੂਨੀਅਨ ਦੇ ਵਿੱਚ ਵੀ ਯਾਨੀ ਕਿ ਚੰਗਾ ਸਰਗਰਮ ਲੀਡਰ ਹੈਗਾ। ਤੇ ਇਹ ਨਾ ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਆ ਕਈ ਵਾਰੀ ਨਾ, ਇਹ ਜਿਹੜੀ ਕਮਾਈ ਵਾਲੀ ਚੀਜ਼ ਬਾਅਦ ਚ ਹੁੰਦੀ ਆ, ਵੀ ਸ਼ੌਂਕ ਪਾਲਣਾ ਪੈਂਦਾ ਪਹਿਲਾਂ। ਵੀ ਕਮਾਈ ਜੇ ਆਪਾਂ ਪਹਿਲਾਂ ਕਮਾਈ ਸੋਚ ਲਈਏ ਨਾ ਵੀ ਪਹਿਲਾਂ ਕਮਾਈ, ਕਮਾਈ ਤੋਂ ਪਹਿਲਾਂ ਸ਼ੌਂਕ ਰੱਖਣਾ ਪੈਂਦਾ, ਤੇ ਕਮਾਈ ਬਾਅਦ ਦੇ ਵਿੱਚ ਪਰਮਾਤਮਾ ਦੇ ਹੀ ਦਿੰਦਾ। ਜਦੋਂ ਆਪਾਂ ਮਗਰ ਕਿਸੇ ਚੀਜ਼ ਦੇ ਲਗਨ ਨਾਲ ਲੱਗ ਜਾਈਏ ਤੇ ਫਿਰ ਉਹ ਸ਼ੌਂਕ ਵੀ ਕਮਾਈ ਦੇ ਵਿੱਚ ਬਦਲ ਜਾਂਦਾ। ਤੇ ਇਹ ਘੋੜੀ ਜਾਣੀ ਕਿ ਆਮ ਹਰੇਕ ਬੰਦਾ ਰੱਖ ਤਾਂ ਲੈਂਦਾ, ਤੇ ਪਰ ਬਾਈ ਗੱਲ ਇਹ ਨਾ ਤਾਂ ਇਹਨੇ ਦੁੱਧ ਦੇਣਾ ਹੁੰਦਾ ਤੇ ਪੱਠੇ ਖਾਣੇ ਹੁੰਦੇ ਤੇ ਮਗਰ ਲੇਦੀ ਕਰਨੀ ਹੁੰਦੀ ਹੈ ਇਕੱਲੀ। ਤੇ ਗੱਲ ਇਹ ਆ, ਜੇ ਮੰਨ ਲਓ ਗੱਲ ਵੀ ਆਪਣੇ ਕੋਈ ਤੋਕੜ ਝੋਟੀ ਹੋ ਜੇ ਨਾ ਤੇ ਨਾ ਸੂਏ ਪਸਮੇ ਤੇ ਅਗਲਾ ਉਹਦੀ ਫੰਡਰ ਕੱਟਿਆਂ ਵਾਲੇ ਨੂੰ ਫੜਾ ਦਿੰਦਾ। ਤੇ ਇਹ ਜੇ ਵਛੇਰੇ ਦੇ ਦੇ ਦੋ ਫੇਰ ਵੀ ਕਈ ਆ ਬੰਦੇ ਅੱਕ ਜਾਂਦੇ ਆ, ਤੇ ਜੇ ਵਛੇਰੀਆਂ ਵਛੂਰੀਆਂ ਦੇਈ ਜਾਵੇ ਤੇ ਫੇਰ ਥੋੜਾ ਸ਼ੌਂਕ ਨਾਲ ਸਾਂਭਦੇ ਆ ਕੋਈ। ਤੇ ਇਹਨਾਂ ਨੂੰ ਬਹੁਤ ਸਾਲ ਹੋ ਗਏ ਬਲੋਤਰੇ ਬਲਾਤਰੇ ਵਾਲੇ ਪਾਸੇ ਕਾਫੀ ਯਾਨੀ ਕਿ ਰੁਝਾਨ ਚੰਗਾ ਇਹ ਆਉਣ ਜਾਣ ਹੈਗਾ। ਤੇ ਆ ਇਧਰ ਨੇਕ ਢਿੱਲੋਂ ਆ ਜਿਹੜਾ ਜਿਹੜਾ ਘੋੜੀ ਨਚਾਉਂਦਾ ਹੁੰਦਾ ਸੀ, ਆ ਤੁਹਾਨੂੰ ਸਮਾਰ ਕੇ ਦਿਖਾ ਦਿੰਦੇ ਆ ਚਿਹਰਾ। ਆਹ ਵੇਖੋ, ਹੁਣ ਦਾੜੀ ਰੱਖ ਲਈ, ਪਹਿਲਾਂ ਉਹ ਕਲੀਨ ਸ਼ੇਪ ਹੁੰਦਾ ਸੀਗਾ ਤੇ ਇੰਨਾ ਕੁ ਫਰਕ ਪੈ ਗਿਆ ਮਾੜਾ ਜਿਹਾ। ਹੁਣ ਥੋੜੀ ਜਿਹੀ ਦਾੜੀ ਰੱਖੀ ਵੀ ਹੈ ਤੇ ਉਦੋਂ ਥੋੜਾ ਜਿਹਾ ਦਾੜੀ ਕੱਟੀ ਹੁੰਦੀ ਸੀਗੀ। ਤੇ ਇਹ ਉਹ ਉਹ ਸ਼ਖਸ ਆ ਜਿਹੜਾ ਘੋੜੀ ਨਚਾਉਂਦਾ ਹੁੰਦਾ ਸੀ, ਜਿਹੜੀ ਮਸ਼ਹੂਰ ਘੋੜੀ ਸੀ ਕੋਠੇ ਗੁਰੂ ਦੀ। ਇੱਕ ਬੂਟਾ ਘੋੜੀਆਂ ਵਾਲਾ ਤੇ ਇੱਕ ਨੇਕ ਘੋੜੀਆਂ ਵਾਲਾ, ਦੋ ਬੰਦੇ ਇਹ ਯਾਨੀ ਕਿ ਸਾਡੇ ਪਿੰਡ ਦੇ ਮਸ਼ਹੂਰ ਬੰਦੇ ਸੀ ਘੋੜੀ ਨਚਾਉਣ 'ਚ। ਤੇ ਇਹ ਸ਼ੌਂਕ ਰੱਖਣ ਵਾਲੇ ਬੰਦੇ ਆ। ਤੇ ਆਹ ਵੇਖੋ, ਜੇ ਘੋੜੀ ਤਾਂ ਅਗਲਾ ਸੱਠ ਪੈਂਹਠ ਹਜ਼ਾਰ ਦੀ ਲੈ ਲੈਂਦਾ ਤੇ ਮੁੜ ਕੇ ਧੁੱਪੇ ਖੜੀ ਰਹਿੰਦੀ ਆ ਜਾਂ ਕੋਈ ਪਾਣੀ ਨਹੀਂ ਪਿਆਉਂਦਾ ਜਾਂ ਕੋਈ। ਆਹ ਵੇਖੋ ਕਿੰਨਾ ਵਧੀਆ ਇਹਨਾਂ ਨੇ ਆਹ ਜਿਹੜਾ ਫਾਰਮ ਕਹਿ ਲਓ ਆਪਾਂ ਇਹਨੂੰ, ਬਰਾਂਡਾ ਕਹਿ ਲਓ, ਆਹ ਗੋਲ ਟਾਈਪ। ਤੇ ਉਧਰੋਂ ਗਾਲੀ ਮਿਸਤਰੀ, ਮਿਸਤਰੀ ਕੀ ਹਾਲ ਆ ਗਾਲੀ? ਤੇ ਇੱਧਰ ਗਾਲੀ ਮਿਸਤਰੀ ਵੀ ਤੁਹਾਡੇ ਦਰਸ਼ਨ ਕਰਾ ਦਿੰਦੇ ਆ। ਬੰਦਾ ਤਾਂ ਹੈਗਾ ਥੋੜਾ ਜਿਹਾ ਛੋਟਾ ਜਿਹਾ ਤੇ ਮਿਸਤਰੀ ਵੱਡਾ ਗਾ। ਤੇ ਇੱਧਰ ਅੱਜ ਇਕੱਠੇ ਬਾਹਲੇ ਬੰਦੇ ਹੋਏ ਵੇ। ਤੇ ਇੱਧਰ ਭਾਊ ਡਰਾਈਵਰ, ਇਹ ਵੀ ਦਿੱਲੀ ਦੇ ਗੇੜੇ ਲਾਉਣ ਵਾਲਾ ਬੰਦਾ ਗਾ, ਜਮਾਂ ਦਿਨ ਰਾਤ ਦਿੱਲੀ ਨੂੰ ਚੱਲਦਾਗਾ। ਤੇ ਇਧਰੋਂ ਲੌਂਗਾ ਮਾਨ, ਲੌਂਗਾ ਮਾਨ ਪਿੰਡ 'ਚ ਜਾਣੀ ਕਿ ਮਸ਼ਹੂਰ ਹਸਤੀ ਸਾਡੀ ਅਜੂਬਾ, ਇਹ ਸਾਡੇ ਕੋਠੇ ਗੁਰੂ ਦਾ ਅਜੂਬਾ ਹੈਗਾ। ਤੇ ਜਾਣੀ ਕਿ ਗੰਗਾ ਰਾਮ ਸੰਤ ਵੀ ਇਹਨੂੰ ਨਮਸਕਾਰ ਕਰ ਦਿੰਦੇ ਹੁੰਦੇ ਆ। ਤੇ ਇਹ ਤੁਹਾਨੂੰ ਸਾਰਾ ਆਪਾਂ ਦਿਖਾਈ ਜਾਂਦੇ ਆ ਸੀਨ। ਤੇ ਇੱਧਰ ਮਿੱਟੀ ਜਿਹੜੀ ਆਹ ਵੇਖੋ, ਆਹ ਮਿੱਟੀ ਰਲ ਰਹੀ ਆ। ਤੇ ਅੰਦਰੋਂ ਆਪਾਂ ਛੱਤ ਦਿਖਾਵਾਂਗੇ, ਬਾਂਸਾਂ ਦੀ ਪਾਈ ਆ ਕਿ ਕਿਹੜੀ ਪਾਈ ਆ ਛੱਤ? ਬਾਂਸਾਂ ਵਾਲੀ। ਤੇ ਦੋਸਤੋ ਆਪਾਂ ਅੱਗੇ ਵੀ ਇੱਕ ਬਾਂਸਾਂ ਵਾਲੀ ਛੱਤ ਦਿਖਾਈ ਸੀ ਤੇ ਉਹ ਛੱਤ ਪੂਰੀ ਕਾਮਯਾਬ ਆ। ਉਹ ਨਾ ਜੋਧੇ ਦੇ ਘਰੇ, ਜਿਹੜਾ ਜੋਧਾ ਸੀਗਾ ਘਰਾਇਆ, ਉਹਦੇ ਘਰੇ ਬਾਂਸਾਂ ਦੀ ਛੱਤ ਪਈ ਸੀ ਤੇ ਉਹ ਬਹੁਤ ਵਧੀਆ ਟੀਨਾਂ ਨਾਲੋਂ, ਯਾਨੀ ਕਿ ਟੀਨਾਂ ਟੂਨਾਂ ਦੇ ਵਿੱਚ ਤਾਂ ਪਸ਼ੂਆਂ ਨੂੰ ਫਾਹੇ ਦੇਣੀ ਆ। ਤੇ ਆਹ ਤੁਹਾਨੂੰ ਛੱਤ ਵੀ ਦਿਖਾਵਾਂਗੇ। ਤੇ ਮੇਰੇ ਹਿਸਾਬ ਨਾਲ ਹੋ ਸਕਦਾ ਦੂਜੇ ਨਾਲੋਂ ਸਸਤੀ ਭਲਾ ਦੀ ਪੈਂਦੀ ਹੋਵੇ, ਮਹਿੰਗੀ ਨਹੀਂ ਪੈਂਦੀ। ਤੇ ਆਹ ਵੇਖੋ, ਆਵੇ ਬਾਂਸਾਂ ਵਾਲੀ ਛੱਤ ਆ। ਸਹੀ ਜਿਹੜਾ ਸ਼ੌਂਕ ਆ ਘੋੜੀਆਂ ਦਾ, ਇਹ ਇਸ ਤਰ੍ਹਾਂ ਪਾਲਿਆ ਜਾਂਦਾ ਆ। ਆ ਆ ਦੇਖ ਲਓ, ਆ ਦੇਖ ਲਓ, ਆਵੇ ਬਾਂਸਾਂ ਦੀ ਛੱਤ ਆ। ਤੇ ਇੱਥੇ ਜਦੋਂ ਘੋੜੀਆਂ ਕਿੱਲਿਆਂ ਤੇ ਖੜੀਆਂ ਹੋਈਆਂ ਤੇ ਇੱਥੇ ਖੁਰਲੀਆਂ ਬਣੀਆਂ ਹੋਈਆਂ ਤੇ ਪੂਰੇ ਖੁੱਲਵਾਰੇ ਦੇ ਵਿੱਚ, ਕਿਉਂ ਜਾਨਵਰ ਨੇ ਭੱਜਣਾ ਨੱਠਣਾ ਹੁੰਦਾ, ਤੇ ਪੂਰਾ ਇਸ ਤਰ੍ਹਾਂ ਸ਼ੌਂਕ ਪਾਲੇ ਜਾਂਦੇ ਆ ਇਹ। ਤੇ ਕਮਾਈ ਤਾਂ ਇਹ ਬਾਅਦ ਦੇ ਵਿੱਚ ਪ੍ਰਮਾਤਮਾ, ਜਦੋਂ ਕੋਈ ਆਪਾਂ ਸ਼ੌਂਕ ਨਾਲ ਕਿਸੇ ਜਾਨਵਰ ਨੂੰ ਪਾਲਦੇ ਆ ਨਾ, ਤੇ ਕਮਾਈ ਤਾਂ ਵੈਸੇ ਉਹ ਪ੍ਰਮਾਤਮਾ ਨੂੰ ਕਮਾਈ ਦੇਣ ਲੱਗ ਹੀ ਜਾਂਦਾ ਗਾ। ਤੇ ਆਹੀ ਆਪਾਂ ਤੁਹਾਨੂੰ ਦਿਖਾਉਣਾ ਸੀਗਾ ਸਾਰਾ। ਤੇ ਇੱਕ ਤਾਂ ਛੱਤ ਇਹ ਜਿਹੜੀ ਬਾਂਸਾਂ ਦੀ ਆ, ਹੁਣ ਕਾਫੀ ਟ੍ਰੈਂਡ ਚੱਲ ਪਿਆ ਵਾ। ਤੇ ਇੱਕ ਬਾਈ ਬਣ ਕੇ ਆਪਣੀ ਬੇਨਤੀ ਵੀ ਹੈਗੀ ਆ ਵੀ ਯਾਰ ਪਸ਼ੂਆਂ ਵਾਸਤੇ ਨਾ ਲਾਜ਼ਮੀ ਇਹ ਬਾਂਸਾਂ ਦੀ ਛੱਤ ਪਾਇਆ ਕਰੋ ਤੁਸੀਂ। ਜਿਹੜੀਆਂ ਟੀਨਾਂ ਟੂਨਾਂ ਜੀਆਂ ਆਪਾਂ ਪਾ ਦਿੰਨੇ ਆ, ਉਹ ਪਸ਼ੂਆਂ ਨੂੰ ਫਾਹੇ ਦੇਣੀ ਆ, ਕੋਈ ਏਡੀ ਬਾਹਲੀ ਵਧੀਆ ਗੱਲ ਨਹੀਂ। ਤੇ ਆਪਾਂ ਪ੍ਰਧਾਨ ਨਾਲ ਗੱਲ ਵੀ ਕਰਾਵਾਂਗੇ ਵੀ ਇਹ ਕੀ ਰੇਟ ਪੈਂਦੀ ਆ, ਕੀ ਇਹਦਾ ਹਿਸਾਬ ਕਿਤਾਬ ਆ। ਪ੍ਰਧਾਨ, ਕੀ ਹਾਲ ਆ ਜੀ? ਤੇ ਇਹ ਜਿਹੜੀ ਛੱਤ ਇਹ ਬਾਂਸਾਂ ਵਾਲੀ ਪਾਈ ਆ, ਇਹ ਦੂਜੀ ਨਾਲੋਂ ਸਸਤੀ ਪੈਂਦੀ ਆ ਕਿ ਮਹਿੰਗੀ ਪੈਂਦੀ ਆ?
ਇਹਨਾਂ ਨੇ ਗਾਡਰ ਇਹ ਸਾਡੇ ਘਰ ਦੇ ਸੀ।
ਅੱਛਾ।
ਉਹ ਇਹ ਇੱਕ ਪਾਸੇ ਪੰਜਾਹ ਫੁੱਟ, ਇੱਕ ਪਾਸੇ ਹੈਗਾ ਸੋਲਾਂ ਫੁੱਟ।
ਅੱਛਾ, ਇੱਕ ਪਾਸੇ ਪੰਜਾਹ ਫੁੱਟ, ਇੱਕ ਪਾਸੇ ਸੋਲਾਂ ਫੁੱਟ।
ਸੋਲਾਂ, ਹਾਂ। ਤੇ ਇਹ ਸਾਰਾ ਪਿਆ ਨੌ ਹਜ਼ਾਰ ਤਿੰਨ ਸੌ ਦਾ।
ਨੌ ਹਜ਼ਾਰ ਤਿੰਨ ਸੌ, ਯਾਨੀ ਕਿ ਇਹਦੇ ਗਾਡਰ ਪੈ ਗਏ, ਉਹ ਚੈਨਲ ਤਾਂ ਉਹਦੇ ਵੀ ਪਾਉਣੇ ਪੈਂਦੇ ਆ, ਸਲੇਟਾਂ ਦੇ ਵੀ।
ਹਾਂ, ਜਿਹੜੇ ਉਹਦੇ ਪਾਉਣੇ ਪੈਂਦੇ ਸੀ। ਹਾਂ ਹਾਂ,
ਉਹ ਭੈਣ ਨਾਲ ਸਿਆਲ ਦੇ ਵਿੱਚ ਤਰੇ ਚਿਉਣ ਲੱਗ ਜਾਂਦੀਆਂ ਤੇ ਗਰਮੀ 'ਚ ਤਪਣ ਲੱਗ ਜਾਂਦੀਆਂ।
ਕਿਉਂ ਲੱਗੇ ਨੇ ਹਾਂ ਹਾਂ ਹਾਂ।
ਤੇ ਦੋਸਤੋ, ਇੱਧਰ ਤੁਹਾਨੂੰ ਉਹ ਗਾਲੀ ਗੰਧਾਰਾ ਗੁਰੂ ਕਿਰਪਾ ਟੈਂਟ ਹਾਊਸ, ਇਹ ਸਾਰੇ ਬੰਦੇ ਨਾ ਯਾਨੀ ਕਿ ਬਾਹਰ ਦੀ ਇਹ ਕੱਟੀ ਆ ਗਊਸ਼ਾਲਾ ਦੇ ਸੇਵਕਾਂ, ਤੇ ਯਾਨੀ ਕਿ ਸਾਰੇ ਪਾਸੇ ਹਿੱਸਾ ਲੈਣ ਵਾਲੀ ਆ। ਯੂਨੀਅਨ ਦੇ ਵੀ ਸਰਗਰਮ ਲੀਡਰ ਹੈਗੇ ਤੇ ਗਊਸ਼ਾਲਾ ਵਾਲੇ ਪਾਸੋਂ ਵੀ ਗਊਸ਼ਾਲਾ ਪ੍ਰਧਾਨ ਸਾਹਿਬ ਵੀ ਆ, ਤੇ ਟੈਂਟ ਵੀ ਚਲਾ ਰਹੇ ਆ, ਟੈਂਟ ਵੀ ਕਰ ਰਹੇ ਆ।
ਆ ਸੱਜਣੋ ਆ ਗਿਆ ਜੀਤਾ ਲੀਡਰ, ਇਹਨਾਂ ਦਾ ਦਰਸ਼ਨ ਦਾ ਛੋਟਾ ਭਾਈ ਜੀਤਾ ਲੀਡਰ, ਜਿਹੜਾ ਆਮ ਆਦਮੀ ਪਾਰਟੀ ਦਾ ਸਰਗਰਮ ਲੀਡਰ ਆ। ਤੇ ਇਧਰ ਬਿੰਦੀ ਕਲੇਰ, ਤੇ ਬਿੰਦੀ ਕਲੇਰ ਨੂੰ ਵੀ ਬਾਈ ਨੂੰ ਆਪਾਂ ਉਹਦੇ ਆਖਣ ਨੂੰ ਚੰਗੋ ਇਹ ਜਾਣਦੇ ਆਂਗੇ ਇਹ ਕੈਂਟਰ।
ਇਹ ਚ ਬੋਲਣਾ ਹੁੰਦਾ ਹੈ।
ਤੇ ਆ ਚਰਨ ਪੋਲੀ, ਗੁਰਚਰਨ ਪੋਲੀ ਆ ਸਾਡਾ ਇਹ। ਇਹ ਪਹਿਲਾਂ ਫਿਲਮਾਂ 'ਚ ਵੇਖਿਆ ਹੋਊ ਤੁਸੀਂ, ਆਮ ਫਿਲਮਾਂ 'ਚ ਇਹ ਸੀਨ ਇਹਦੇ ਆਏ ਹੋਏ ਆ, ਤੇ ਹੁਣ ਥੋੜਾ ਜਿਹਾ ਫਿਲਮਾਂ ਵਾਲੇ ਪਾਸੇ ਪਿੱਛੇ ਹਟਿਆ ਹੋਇਆ।
ਇਹਦਾ ਕੋੜਾ ਤੂੰ ਸਾਦਾ ਨਹੀਂ ਸੀ।
ਤੇ ਆਹ ਸਾਰਾ ਜਿਹੜਾ ਤੁਸੀਂ ਛੱਤ ਦਾ ਜਿਹੜਾ ਦਿਖਾਇਆ ਨਾ ਤੁਹਾਨੂੰ, ਇਹ ਜਿਹੜੀ ਛੱਤ ਆ ਗਈ, ਇਹ ਯਾਨੀ ਕਿ ਗਰਮੀਆਂ 'ਚ ਤਾਂ ਰਹਿੰਦੀ ਹੈਗੀ ਠੰਡੀ ਤੇ ਸਿਆਲ 'ਚ ਰਹਿੰਦੀ ਹੈਗੀ ਗਰਮ। ਤੇ ਇਧਰੋਂ ਆ ਸਾਰੇ ਜਿੰਨੇ ਸੱਜਣਾ ਤੇ ਇਹ ਛੱਤ ਪੈ ਰਹੀ ਆ, ਤੇ ਵਧਾਈਆਂ ਸਾਰਿਆਂ ਨੂੰ। ਤੇ ਆਹ ਗਾਲੀ ਗੰਧਾਰਾ ਗੁਰੂ ਕਿਰਪਾ ਟੈਂਟ ਹਾਊਸ, ਗਾਲੀ ਗੰਧਾਰਾ ਤੇ ਗਊਸ਼ਾਲਾ ਦਾ ਪ੍ਰਧਾਨ।
ਗਊਸ਼ਾਲਾ ਦੇ ਸੇਵਕ ਕਰਕੇ ਥੋੜਾ ਜਿਹਾ ਪਰਦੇ ਨਹੀਂ ਲਾਵਾਂਗੇ। ਇੰਨੀ ਕੁ ਬੇਨਤੀ ਹੈ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਤੇ ਇਹ ਬਾਈ ਗੱਲ ਇਹ ਵੀ ਸਾਰੇ ਬੰਦੇ ਸੇਵਾਦਾਰੀ ਆ, ਤੇ ਇਸ ਅਨੁਸਾਰ ਇਹ ਆਪਾਂ ਉਹਦੇ ਨੂੰ ਦਰਸ਼ਨ ਕਰਵਾਤੇ ਆ ਸਾਰੇ ਬੰਦਿਆਂ ਦੇ।
ਦਿਖਾ ਦਿੰਦੇ ਆ। ਬਾਬਿਆਂ ਦਾ ਬਾਬਿਆਂ ਦਾ ਜੋੜ ਕਰਾ ਦੇ ਕੋਈ ਨਾ ਕੋਈ।
ਤੇ ਵੇਖੋ ਗੱਲ ਇਹ ਪਿੰਡਾਂ ਦੇ ਵਿੱਚ ਇਹ ਭਾਈਚਾਰਾ ਜਿਹੜਾ ਕਾਇਮ ਰਹਿਣਾ ਚਾਹੀਦਾ।
ਤੇ ਇਹ ਬਾਬੇ ਗੁਰਪਿਆਰਾ ਨੂੰ ਹੁਣ ਯਾਨੀ ਕਿ
ਤੇ ਜਿਹੜਾ ਤੁਹਾਨੂੰ ਦਿਖਾਇਆ ਹੋਰ ਇਹ ਕੋਈ ਗੱਲ ਨਹੀਂ ਸੀ, ਭਾਈਚਾਰਾ ਕਾਇਮ ਰਹਿਣ ਦੀ ਗੱਲ ਹੀ ਕਹਿੰਦੇ ਆਪਾਂ ਵੀ ਭਾਈਚਾਰਾ ਕਾਇਮ ਰਹਿਣਾ ਚਾਹੀਦਾ। ਕੋਈ ਇਹਦੇ ਵਿੱਚ ਦਿਹਾੜਗਾ ਨਹੀਂ, ਕੋਈ ਕੁਛ ਨਹੀਂ, ਸਾਰੇ ਬੰਦੇ ਆਪਦੇ।
ਹਾਂ, ਇਹਨੂੰ ਆਪਾਂ ਪੜਦੇ ਨਾਲ ਪੁੱਛ ਲਾਂਗੇ ਕਿਸੇ ਦਿਨ। ਤੇ ਅੱਜ ਸਾਰੇ ਬੰਦੇ ਬੰਦੇ ਬਾਹਲੇ ਕਰਕੇ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਯਾਰ।
ਚਲੋ ਚੱਲ ਗਏ।
ਆਪਾਂ ਸਿਰਫ ਇਹੀ ਦਿਖਾਉਣਾ ਵੀ ਇਹਦਾ ਸ਼ੌਂਕ ਆ ਜਿਹੜਾ ਸ਼ੌਂਕ ਆ ਨਾ, ਸ਼ੌਂਕ ਯਾਨੀ ਕਿ ਕਮਾਈ ਬਾਅਦ ਚ ਹੁੰਦੀ ਹੈ ਤੇ ਪਹਿਲਾਂ ਸ਼ੌਂਕ ਪਾਲਣਾ ਪੈਂਦਾ ਹੈਗਾ।
ਲਓ ਜੀ,
ਤੇ ਇਹ ਯਾਨੀ ਕਿ ਬੇਨਤੀ ਇੰਨੀ ਕੁ ਆਪਣੀ, ਸ਼ੌਂਕ ਵੀ ਪਾਲੋ ਤੇ ਕਮਾਈ ਵੀ ਲਾਜ਼ਮੀ। ਤੇ ਧੰਨਵਾਦ ਸਾਰਿਆਂ ਦਾ। ਉਹ ਚਾਰ ਪਾਈ ਜਾਂਦੇ ਹੈਗੇ ਬਾਈ ਆਪਣਾ ਗਊਸ਼ਾਲਾ ਨੂੰ ਚਾਰ ਉਹਨਾਂ ਨੇ ਉਹ ਕਰਨਾਗਾ, ਦਾਨ ਕਰਿਆਗਾ। ਤੇ ਇਧਰ ਆ ਛੱਤ ਪੈਣ ਲੱਗ ਗਈ ਆ। ਤੇ ਸਾਰਿਆਂ ਨੂੰ ਬਈ ਭਾਈ ਪਹਿਲਾਂ ਤਾਂ ਢਿੱਲੋਂ ਸਾਹਿਬ ਵਧਾਈ ਤੁਹਾਨੂੰ। ਤੇ ਜਿਹੜੀ ਛੱਤ ਪੈਂਦੀ ਆ ਤੇ ਨਵੇਂ ਜ਼ਮਾਨੇ ਦੀ ਛੱਤ ਆ, ਤੇ ਜਿਵੇਂ ਪਹਿਲਾਂ ਹੁੰਦਾ ਪੁਰਾਣੇ ਜ਼ਮਾਨੇ ਦੀ ਆ, ਸਿਰਕੀ ਕਰਨਾ ਪੈਂਦਾ ਹੁੰਦਾ ਸੀ, ਪਰ ਹੁਣ ਇਹ ਛੱਡ ਗਏ ਸੀ ਖਹਿੜਾ ਚਾਲੀ ਪੰਜਾਹ ਸਾਲ ਦੇ, ਤੇ ਹੁਣ ਦੁਬਾਰੇ ਫੇਰ ਇਹਦਾ ਟ੍ਰੈਂਡ ਆ ਗਿਆ। ਦੋਸਤੋ, ਆਪਾਂ ਨੂੰ ਪੁਰਾਣੇ ਜਿਹੜੇ ਗੱਲਾਂ ਤੇ ਆਉਣਾ ਹੀ ਪੈਣਾ। ਵੇਖੋ, ਪਿੱਤਲ ਦੇ ਭਾਂਡੇ ਦੁਬਾਰੇ ਫੇਰ ਆਉਣ ਲੱਗ ਗਏ ਤੇ ਪਿੱਤਲ ਦੇ ਭਾਂਡਿਆਂ ਤੇ ਆ ਗਏ, ਤੇ ਹੁਣ ਛੱਤਾਂ ਤੇ ਵੀ ਆਪਾਂ ਬਾਂਸ ਵਾਲੀਆਂ ਤੇ ਆ ਗਏ। ਤੇ ਇਹ ਆਪਾਂ ਨੂੰ ਪੁਰਾਣੀਆਂ ਚੀਜ਼ਾਂ ਤੇ ਆਉਣਾ ਹੀ ਪੈਣਾ, ਪੁਰਾਣੀਆਂ ਚੀਜ਼ਾਂ ਨੂੰ ਆਪਾਂ ਨਾ ਥੋੜਾ ਜਿਹਾ ਪਹਿਲ ਦਿਆ ਕਰੀਏ। ਤੇ ਧੰਨਵਾਦ।
ਆਹ ਦੋਸਤੋ, ਜਿੰਨੇ ਨਾਗਾ ਘੋੜੀਆਂ ਦੇ ਘੋੜੇ, ਸਾਨੀ ਘੋੜਾ, ਸਾਰੇ ਤੁਹਾਨੂੰ ਜਿੱਦੇ ਪੂਰਾ ਤਿਆਰ ਹੋ ਗਿਆ ਤੇ ਉਹਦੇ ਤੁਹਾਨੂੰ ਵਿੱਚ ਖੁੱਲੇ ਤੁਰੇ ਫਿਰਦੇ ਆਨੰਦ ਮਾਣਦੇ ਦਿਖਾਵਾਂਗੇ। ਤੇ ਬਹੁਤ ਵਧੀਆ ਯਾਰ ਨਾ, ਜਾਣੀ ਕਿ ਸੋਹਣਾ ਜਾਣੀ ਕਿ ਜੁਗਾੜ ਵਿੱਢਿਆ ਹੋਇਆ। ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਸਭ ਨੂੰ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਯਾਰ, ਕਿਉਂ ਐ ਉਤਸ਼ਾਹ ਮਿਲਦਾ ਬੰਦੇ ਨੂੰ ਹਰ ਇੱਕ ਨੂੰ ਜੇ ਆਪਾਂ ਵੀਡੀਓ।